ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਨੋਖੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ ਹੈ ਤੇ ਜਿੱਥੇ ਦੂਰੋਂ ਦੂਰੋਂ ਸੰਗਤਾਂ ਆ ਕੇ ਸੇਵਾ ਕਰ ਰਹੀਆਂ ਨੇ, ਉੱਥੇ ਹੀ ਇੱਕ ਅਨੋਖੀ ਸੇਵਾ ਦਿਖਾ ਰਹੇ ਹਾਂ ਕਿ Delhi ਤੋਂ ਸੰਗਤਾਂ ਆ ਕੇ ਇੱਥੇ ਭਟੂਰੇ ਚਨੇ ਦਾ ਲੰਗਰ ਤੇ ਇਸ ਦੇ ਨਾਲ ਨਾਲ ਆਈਸਕ੍ਰੀਮ ਦਾ ਲੰਗਰ ਜਿਹੜਾ ਹੈ ਸੰਗਤਾਂ ਲਈ ਬਣ ਕੇ ਤਿਆਰ ਹੋ ਚੁੱਕਿਆ ਹੈ। ਤੇ ਦੇਖ ਸਕਦੇ ਹੋ ਕਿ ਅੱਜ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਹੈ ਤੇ ਦੂਰੋਂ ਦੂਰੋਂ ਸੰਗਤਾਂ ਆ ਕੇ ਇੱਥੇ ਇਸ ਲੰਗਰ ਦੇ ਵਿੱਚ ਹਿੱਸਾ ਲੈ ਰਹੀਆਂ ਨੇ। ਖਾਸ Delhi ਤੋਂ ਇਹ ਸੰਗਤਾਂ ਆਈਆਂ ਨੇ ਜਿਨ੍ਹਾਂ ਨੇ ਇਹ ਲੰਗਰ ਦੀ ਸੇਵਾ ਕੀਤੀ ਹੈ। ਆਈਸਕ੍ਰੀਮ ਅਤੇ ਭਟੂਰੇ ਚਨੇ ਦੀ ਜਿਹੜੀ ਸ- ਲੰਗਰ ਹੈ ਉਹ ਸੰਗਤਾਂ ਨੂੰ ਵਰਤਾਇਆ ਜਾ ਰਿਹਾ ਹੈ ਤੇ ਦੇਖ ਸਕਦੇ ਹੋ ਕਿ ਆਈਸਕ੍ਰੀਮ ਦੇ ਨਾਲ ਨਾਲ ਭਟੂਰੇ ਚਨੇ ਦਾ ਲੰਗਰ ਜਿਹੜਾ ਹੈ ਉਹ ਸੱਜ ਕੇ ਤਿਆਰ ਹੋ ਚੁੱਕਿਆ ਹੈ ਸੰਗਤਾਂ ਦੇ ਲਈ ਤੇ ਕਾਫੀ ਸੰਗਤਾਂ ਦਾ ਇਕੱਠ ਇੱਥੇ ਮੌਜੂਦ ਹੈ। ਦੂਰੋਂ ਦੂਰੋਂ ਸੰਗਤਾਂ ਇੱਥੇ ਆ ਕੇ ਜਿਹੜਾ ਹੈ ਇਹ ਲੰਗਰ ਜਿਹੜਾ ਛਕ ਰਹੀਆਂ ਨੇ। ਗੱਲਬਾਤ ਕਰਾਂਗੇ, Delhi ਤੋਂ ਵੀਰ ਜੀ ਆਏ ਨੇ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, ਕਿਵੇਂ ਦਾ ਲੱਗ ਰਿਹਾ ਹੈ ਸੰਗਤਾਂ ਦਾ ਇਕੱਠ ਦੇਖ ਰਹੇ ਆ, ਪੂਰਾ ਜਿਹੜਾ ਬਾਬਾ ਜੀ ਦੇ ਦਰ ਤੇ ਅੱਜ ਰੌਣਕਾਂ ਲੱਗੀਆਂ ਨੇ?
ਧੰਨ ਧੰਨ ਬਾਬਾ ਦੀਪ ਸਿੰਘ ਸ਼ਹੀਦ ਦੇ ਜਨਮ ਦਿਹਾੜੇ ਦੀਆਂ ਸਰਬੱਤ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਇਹ ਸੰਗਤਾਂ ਦਾ ਠਾਠਾ ਮਾਰਦਾ ਹੜ੍ਹ ਹੈ ਜੋ ਇਹ ਦਰਸਾਉਂਦਾ ਹੈ ਕਿ ਧੰਨ ਧੰਨ ਬਾਬਾ ਦੀਪ ਸਿੰਘ ਸ਼ਹੀਦ ਦੇ ਨ- ਜਨਮ ਦਿਹਾੜੇ ਤੇ ਕਿੰਨਾ ਮਾਣ ਸਦਕਾ ਹੈਗਾ। ਬਾਬਾ ਦੀਪ ਸਿੰਘ ਜੀ ਜੋ ਕਿ ਅਨੋਖੇ ਸ਼ਹੀਦ ਬਾਬਾ ਦੀਪ ਸਿੰਘ ਜੀ ਹੋਏ ਨੇ, ਉਹਨਾਂ ਦੀ ਬਹੁਤ ਸਾਰੀਆਂ ਜੋ ਸ਼ਹਾਦ ਜੋ ਸ਼ਹਾਦਤ ਕੀਤੀ ਉਹਨਾਂ ਨੇ, ਇੱਕ ਪੂਰੀ ਦੁਨੀਆ ਦੇ ਵਿੱਚ ਮਿਸਾਲ ਬਣੀ ਹੋਈ ਹੈ। ਇਸ ਕਰਕੇ ਬਾਬਾ ਜੀ ਦਾ ਬਹੁਤ ਬਹੁਤ ਸ਼ੁਕਰਾਨਾ ਹੈ, ਬਹੁਤ ਬਹੁਤ ਪਿਆਰ ਹੈ, ਬਾਬਾ ਜੀ ਦਾ ਬਹੁਤ ਬਹੁਤ ਸਤਿਕਾਰ ਹੈ।
ਜੀ ਬਿਲਕੁਲ, ਬਾਬਾ ਜੀ ਦੀ ਸ਼ਹਾਦਤ ਨੂੰ ਹਰ ਕੋਈ ਸਿਜਦਾ ਕਰਦਾ ਹੈ, ਉਹਨਾਂ ਨੂੰ ਪ੍ਰਣਾਮ ਕਰਦਾ ਹੈ ਤੇ ਬਾਬਾ ਜੀ ਦੇ ਪ੍ਰਤੀ ਸੰਗਤਾਂ ਦਾ ਇੰਨਾ ਪ੍ਰੇਮ ਹੈ ਤੇ ਦੇਖ ਸਕਦੇ ਹੋ ਕਿ ਖਾਸ ਦੂਰੋਂ ਦੂਰੋਂ ਸੰਗਤਾਂ ਆ ਕੇ ਇੱਥੇ ਲੰਗਰ ਦੀ ਸੇਵਾ ਕਰ ਰਹੀਆਂ ਨੇ। ਹੋਰ ਵੀ ਸੰਗਤਾਂ ਨਾਲ ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਵੀਰ ਜੀ, Delhi ਤੋਂ ਤੁਸੀਂ ਖਾਸ ਆਏ ਹੋ ਤੇ ਸੇਵਾ ਦੇ ਵਿੱਚ ਹਿੱਸਾ ਲੈ ਰਹੇ ਹੋ, ਕਿਵੇਂ ਦਾ ਮਹਿਸੂਸ ਕਰ ਰਹੇ ਹੋ?
ਵਾਹਿਗੁਰੂ ਜੀ ਕੀ ਫਤਿਹ।
ਰੌਣਕਾਂ ਲੱਗੀਆਂ ਨੇ ਔਰ ਸੰਗਤਾਂ ਦੇ ਦਰਸ਼ਨ ਹੋ ਰਹੇ ਨੇ।
ਬਹੁਤ ਅੱਛਾ ਲੱਗ ਰਿਹਾ ਜੀ। ਗੁਰਪੁਰਬ ਦੀ ਲੱਖ ਲੱਖ ਵਧਾਈਆਂ ਸਾਰਿਆਂ ਨੂੰ। ਅਹ ਗ- ਗੁਰਪੁਰਬ ਦੇ ਉਪਲਕਸ਼ ਹੀ ਇਹ ਸਾਰਾ ਲੰਗਰ ਦਾ ਅਰੇਂਜਮੈਂਟ ਹੈ। ਅਸੀਂ ਦਿੱਲੀਓਂ ਆਏ ਹਾਂ ਤੇ ਸੰਗਤ ਦੀ ਸੇਵਾ ਕਰਨ ਆਏ ਹਾਂ।
ਕਿੰਨਾ ਕੁ ਉਤਸ਼ਾਹ ਹੁੰਦਾ ਇਸ ਦਿਨ ਦਾ, ਕਿਉਂਕਿ Delhi ਵਿੱਚ ਤੁਸੀਂ ਰਹਿੰਦੇ ਹੋ ਤੇ ਉਡੀ ਉਤਸ਼ਾਹ ਕਿੰਨਾ ਕੁ ਹੁੰਦਾ ਹੈ, ਉਡੀਕ ਰਹਿੰਦੀ ਹੈ ਨਾ ਇਸ ਦਿਨ ਦੀ, ਤੇ ਕਿਵੇਂ ਲੱਗਦਾ?
ਨੁਕਸਾਨ ਸ਼ੋਰ ਬਹੁਤ ਜ਼ਿਆਦਾ, ਸੁਣਾਈ ਘੱਟ ਦੇ ਰਿਹਾ ਜੀ। ਉਤਸ਼ਾਹ ਬਹੁਤ ਹੈ, ਤੁਸੀਂ ਦੇਖ ਹੀ ਰਹੇ ਹੋ, ਸੰਗਤਾਂ ਬਹੁਤ ਹੈਗੀਆਂ ਨੇ ਤੇ ਸਾਨੂੰ ਸੇਵਾ ਕਰਨ ਦਿਓ ਤੇ ਵੈਸੇ ਵੀ ਸੁਣਾਈ ਘੱਟ ਦੇ ਰਿਹਾ ਤੁਸੀਂ ਬਾਕੀ ਚੀਜ਼ ਨੂੰ ਕਵਰ।
ਜੀ ਜੀ ਬਿਲਕੁਲ। ਸੋ ਦੇਖ ਸਕਦੇ ਹੋ ਕਿ ਇੱਥੇ ਸੰਗਤਾਂ ਜਿਹੜੀਆਂ ਨੇ ਇਹ Delhi ਤੋਂ ਇੱਥੇ ਪਹੁੰਚੀਆਂ ਨੇ ਤੇ ਇਹਨਾਂ ਵੱਲੋਂ ਜਿਹੜੀ ਸੇਵਾ ਕੀਤੀ ਜਾ ਰਹੀ ਹੈ ਔਰ ਖਾਸ ਭਟੂਰੇ ਚਨੇ ਤੇ ਆਈਸਕ੍ਰੀਮ ਦਾ ਜਿਹੜਾ ਲੰਗਰ ਹੈ ਉਹ ਲਗਾਇਆ ਜਾ ਰਿਹਾ ਹੈ।
ਹਮ, ਸੋ ਦੇਖ ਸਕਦੇ ਹੋ ਹਰ ਪਾਸੇ ਜਿਹੜਾ ਸੰਗਤਾਂ ਦਾ ਇਕੱਠ ਇੱਥੇ ਮੌਜੂਦ ਹੈ ਤੇ ਖਾਸ ਇਹ ਜਿਹੜਾ ਲੰਗਰ ਪਹਿਲਾਂ ਤਿਆਰ ਕੀਤਾ ਗਿਆ ਤੇ ਹੁਣ ਇਹ ਸੱਜ ਕੇ ਤਿਆਰ ਹੋ ਚੁੱਕਿਆ ਹੈ ਤੇ ਸੰਗਤਾਂ ਨੂੰ ਵਰਤਾਇਆ ਜਾ ਰਿਹਾ ਹੈ। ਸੰਗਤਾਂ ਵੀ ਬੜੇ ਮਾਣ ਸਤਿਕਾਰ ਦੇ ਨਾਲ ਇਹ ਲੰਗਰ ਛਕ ਰਹੀਆਂ ਨੇ ਤੇ ਇਸ ਦੇ ਨਾਲ ਨਾਲ ਜਿੱਥੇ ਆਈਸਕ੍ਰੀਮ ਤੇ ਭਟੂਰੇ ਚਨੇ, ਉੱਥੇ ਹੀ ਦੇਖ ਸਕਦੇ ਹੋ ਕਿ ਬੰਦ ਦਾ ਲੰਗਰ, ਜਿਹੜੇ ਬੰਦ ਨੇ, ਬਰਗਰ ਨੇ, ਉਹ ਵੀ ਜਿਹੜੇ ਨੇ ਸ- ਬਣਾਏ ਗਏ ਨੇ ਇਹਨਾਂ ਵੀਰਾਂ ਵੱਲੋਂ ਤੇ ਇਹ ਬਰਗਰ ਜਿਹੜੇ ਨੇ ਸੰਗਤਾਂ ਨੂੰ ਇੱਥੇ ਵਰਤਾਏ ਜਾ ਰਹੇ ਨੇ। ਬਹੁਤ ਸਾਰੇ ਅੱਜ ਲੰਗਰ ਲੱਗੇ ਨੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੇ ਮੌਕੇ ਤੇ, ਕਿਉਂਕਿ ਬਾਬਾ ਦੀਪ ਸਿੰਘ ਜੀ ਦੇ ਪ੍ਰਤੀ ਸੰਗਤਾਂ ਦਾ ਪਿਆਰ ਹੀ ਇੰਨਾ ਹੈ ਕਿ ਬਾਬਾ ਜੀ ਸਾਰਿਆਂ ਦੀਆਂ ਮਨੋਕਾਮਨਾਵਾਂ, ਇੱਛਾਵਾਂ ਪੂਰਨ ਕਰਦੇ ਨੇ ਤੇ ਸੰਗਤਾਂ ਦਾ ਪਿਆਰ ਅੱਜ ਇੱਥੇ ਸਾਰਿਆਂ ਨੂੰ ਰੂਬਰੂ ਹੂਬਹੂ ਦੇਖਣ ਨੂੰ ਮਿਲ ਰਿਹਾ ਹੈ ਕਿ ਬਾਬਾ ਜੀ ਦੇ ਪ੍ਰਤੀ ਕਿੰਨਾ ਪਿਆਰ ਹੈ ਤੇ ਸੰਗਤਾਂ ਦੀ ਹੀ ਇਹ ਇੰਨੀ ਪਿਆਰ ਸਦਕਾ ਹੀ ਇੱਥੇ ਵੱਖ-ਵੱਖ ਤਰ੍ਹਾਂ ਦੇ ਲੰਗਰ ਤਿਆਰ ਕੀਤੇ ਜਾ ਰਹੇ ਨੇ। ਪਾਸਤੇ ਦਾ ਲੰਗਰ ਦੇਖ ਸਕਦੇ ਹੋ, ਇਸ ਦੇ ਨਾਲ ਨਾਲ ਹੋਰ ਬਹੁਤ ਸਾਰੇ ਲੰਗਰ ਬਣ ਰਹੇ ਨੇ ਤੇ ਕੁਝ ਬਣ ਕੇ ਤਿਆਰ ਹੋ ਚੁੱਕੇ ਨੇ ਤੇ ਰਾਤ ਤੱਕ ਇਸੇ ਤਰ੍ਹਾਂ ਹੀ ਜਿਹੜਾ ਇਹ ਲੰਗਰ ਨੇ ਚੱਲਦੇ ਰਹਿਣਗੇ ਔਰ ਬਾਬਾ ਜੀ ਦੇ ਦਰ ਤੇ ਰੌਣਕਾਂ ਲੱਗੀਆਂ ਰਹਿਣਗੀਆਂ। ਖਾਸ ਅੱਜ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ ਦੇਸ਼ ਵਿਦੇਸ਼ ਦੇ ਵਿੱਚ ਬੜੀ ਸ਼ਰਧਾ ਭਾਵਨਾ ਦੇ ਨਾਲ ਮ- ਮਨਾਇਆ ਜਾ ਰਿਹਾ ਹੈ ਤੇ ਗੁਰਦੁਆਰਾ ਸ਼ਹੀਦਗੰਜ ਸਾਹਿਬ ਵਿਖੇ ਮੌਜੂਦ ਹਾਂ, ਜਿੱਥੇ ਅੱਜ ਵੱਖ-ਵੱਖ ਤਰ੍ਹਾਂ ਦੇ ਲੰਗਰ ਲਗਾਏ ਗਏ ਨੇ। ਉੱਥੇ ਹੀ ਲੰਗਰ ਦੇ ਰੂਪ ਦੇ ਵਿੱਚ ਕਿ ਹੋਰ ਬਹੁਤ ਸਾਰੀਆਂ ਵੈਰਾਈਟੀਆਂ ਜਿਹੜੀਆਂ ਲਗਾਈਆਂ ਗਈਆਂ ਨੇ। ਚਨੇ ਭਟੂਰੇ ਦਾ ਲੰਗਰ, ਪਾਸਤੇ ਦਾ ਲੰਗਰ, ਬਰਗਰ ਦਾ ਲੰਗਰ, ਹਰ ਤਰ੍ਹਾਂ ਦਾ ਲੰਗਰ ਜਿਹੜਾ ਹੈ, ਮਿੱਠੇ ਪਕਵਾਨਾਂ ਦਾ ਲੰਗਰ ਇੱਥੇ ਲਗਾਇਆ ਜਾ ਰਿਹਾ ਹੈ। ਕੈਮਰਾਮੈਨ ਅਰਸ਼ ਦੇ ਨਾਲ ਮੈਂ ਸੁਖਜੀਤ, Great Punjab TV, Amritsar.